ਸ੍ਰੀ ਉਮੀ ਕਾਲੀ ਜਲਦੇਵ ਵਰਕਿੰਗ ਪ੍ਰਧਾਨ ਸਾਹਿਬ ਨੇ ਹੁੰਦੜਾ ਸਾਹਿਬ ਨੇ ਤੇ ਪਾਰਲੀਮੈਂਟ ਡੋਲ ਨੇ 20 ਤਰੀਕ ਤੋਂ ਛੱਡੀ ਦਾ ਐਲਾਨ ਕੀਤਾ ਹੈ। ਤੋਂ ਕਾਲੀ ਜਲਦੇਵ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲਪਿੰਡ ਆਂ ਜਿੱਥੇ ਦਫ਼ਤਰ ਹੈ ਸਾਡਾ ਕਾਲੀ ਜਲਦਾ ਉੱਥੇ ਸਾਡੀ ਮਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਦੇਸ਼ਾਂ ਦੇ ਤੱਕ ਇਹੋ ਸੰਬੰਧ ਵਿੱਚ ਮੈਂ ਅੱਜ ਆਪਣੀ ਪੱਤੀ ਪਹਿਲੀ ਵਿਸ਼ਾਮੀ ਹੋਇਆ ਕਿ ਮੈਂਬਰਸ਼ਿਪ ਆਪਣਾ ਪਰਚੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕਿੰਨਾ ਟਿਕਾ ਰਹੇ ਆ ਅ ਭਾਈ ਸੇ ਵਰਕਰ ਜਿਹੜੇ ਦਾਖਲੇ ਸੀ तकरीबन 40000 ਤੋਂ ਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ ਸਾਡਾ ਟਾਰਗੇਟ ਹੈ तकरीबन 50 ਲੱਖ ਤੱਕ ਮੈਂਬਰਸ਼ਿਪ ਸਾਡੀ ਕੰਟੋਲ ਸਰੀ ਕੋ ਜੋ ਕੰਮ ਕਰ ਰਹੇ ਨੇ ਕੀ ਰਿਜ਼ਲਟ ਆਇਆ ਦੇਖੋ ਤੁਸੀਂ ਇਹ ਗੱਲ ਕਲੀਅਰ ਹੈ ਜਿਹੜੇ ਹਰਿਆਣੇ ਚ ਰਿਜ਼ਲਟ ਆਇਆ ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਚੇਕ ਧਰਮ ਨੂੰ ਵਿਚ ਇੰਟਰਫਰੈਂਸ ਕਰ ਲਿਆ ਬੜੀਆਂ ਤਾਕਤਾਂ ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇਸ਼ਕੁਨ ਦਾਦੂ ਵਾਲ ਤੇ ਸਾਰੇ ਜਿਹੜੇ ਖਾਰੇ ਐ ਏਜੰਸੀਆਂ ਦੇ ਬੰਦੇ ਐ ਉਹਨਾਂ ਨੇ ਪੰਜਾਬs ਵੀ ਗੰਦ ਪਾਇਆ ਤੇ ਹਰਿਆਣੇ ਚ ਵੀ ਆ ਦਾਦੂ ਵਾਲਾ ਤੇ ਜਿਹੜੇ ਆ ਲੋਕ ਐ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲੱਕ ਰਾਇਆ ਦੇਖੋ ਆ ਫਾਰਮੀ ਐ ਸੋ ਇੱਕ ਕਲੀਅਰ ਮੈਸੇਜ ਹੈ ਆ ਤਾਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੇ ਧੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ ਜਿਹੜੇ ਆ ਤਾਤਾਂ ਲੱਗੀਆਂ ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰੇ ਜੀ ਪਰ ਉਹਨਾਂ ਹੀ ਖਾਲੀ ਜਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ ਉਂਧਰ ਸਾਹਿਬ ਨੇ ਪਾਰਲੀਮੈਂਟ ਦੀ ਗੋਣ ਨੇ 20 ਤਰੀਕ ਤੋਂ ਭਰਤੀ ਦਾ ਐਲਾਨ ਕੀਤਾ ਸੋ ਕਾਲੀਜਲ ਦੇ ਵਰਕਰ ਫੋਰਮ ਦੇ ਨਾਤੇ ਅੱਜ ਮੈਂ ਬਾਦਲਪਿੰਡ ਆਂ ਜਿੱਥੇ ਕਸਤਰ ਐਸਾ ਦਾ ਕੰਮ ਚੱਲਦਾ ਉੱਥੇ ਸਾਡੀ ਮਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਅਦੇਸ਼ਾਂ ਦੇ ਤਹਿਤ ਤੇ ਉਹ ਸੰਬੰਧ ਵਿੱਚ ਮੈਂ ਅੱਜ ਆਪਣੀ ਪੜਤੀ ਪਹਿਲੀ ਵਿੱਚ ਸ਼ਾਮਿਲ ਹੋਇਆ ਤੇ ਮੈਂਬਰਸ਼ਿਪ ਆਪਣਾ ਫਰਮਿ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ ਇੰਨਾ ਛੋਟਾ ਜਿਹਾ ਅ ਐਸੇ ਵਰਕਰ ਜਿਹੜੇ ਦਾਸਰੇ ਸੀ ਤਕਰੀਬਨ 40000 ਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ ਸਾਡਾ ਟਾਰਗੇਟ ਹੈ ਤਕਰੀਬਨ 50 ਲੱਖ ਤੱਕ ਮੈਂਬਰਸ਼ਿਪ ਸਾਡੀ ਕੰਟਿਨਿਊ ਸਰੀਪੁਰ ਕੰਮ ਦੇ ਬੋਟੇ ਯਾਰ ਕਰਦੇ ਦੇਖੋ ਤੁਸੀਂ ਇਹ ਗੱਲ ਕਲੀਅਰ ਹੈ ਜਿਹੜੇ ਹਰਿਆਣੇ ਚ ਰਿਜ਼ਲਟ ਆਇਆ ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਇੰਟਰਫੇਰੈਂਸ ਕਮਗੇ ਬੜੀਆਂ ਤਾਕਤਾਂ ਇਹ ਚੰਗਾ ਤਾਂ ਉਹਨਾਂ ਨੂੰ ਨਕਾਰ ਕੇ ਪਰੇ ਸਤੂ ਆ ਦਾਤੂ ਵਾਲ ਤੇ ਸਾਰੇ ਜਿਹੜੇ ਹਾਰੇ ਐ ਏਜੰਸੀਆਂ ਦੇ ਬੰਦੇ ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ ਆ ਦਾਤੂ ਵਾਲਾ ਤੇ ਜਿਹੜੇ ਆ ਲੋਕ ਐ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲੱਕ ਰਾਇਆ ਦੇਖੋ ਆ ਫਾਰਮੀ ਸੋ ਇੱਕ ਕਲੀਅਰ ਮੈਸੇਜ ਐ ਸਾਡਾ ਸਾਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ ਉਸ ਧਰਮ ਦੇ ਲੋਕ ਹੀ ਫੈਸਲਾ ਕਰ ਆਪਣੇ ਧਰਮ ਦੇ ਸ਼ੁਰੂ ਕਰਾਂ ਦੀ ਦੇਖ ਬਲਕਿਵੇਂ ਕਰਨੀ ਹੈ ਜਿਹੜੇ ਆ ਤਾਤਾਂ ਲੱਗੀਆਂ ਉਸ ਕਰਕੇ ਸਿੱਖ ਉਂਗਟ ਨੇ ਉਹਨਾਂ ਨੂੰ ਕਰਿਆ